ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਣ ਵਾਲੀ ਗਾਂ ਸੇਲ ਲਈ ਲੈ ਕੇ ਆਏ ਜੀ। ਕੁਛ ਕੁ ਦਿਨ ਬਾਈ ਲੈਂਦੀ ਆ, ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਗੁਰਦੀਪ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਤੇ ਪੱਖੋ ਬੈਂਸ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9877477376।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਆ?
ਬਈ ਮਾਲਕਾਂ ਨੇ ਤਾਂ ਦੂਜੇ ਸੂਏ ਕਿਹਾ, ਆਪਾਂ ਤੀਜੇ ਸੂਏ ਮੰਨ ਕੇ ਲਈ ਆ।
ਠੀਕ ਹੈ ਬਾਈ, ਕਿੰਨੇ ਦਿਨ ਲੈਂਦੀ ਆ?
ਹਫਤਾ ਲੈ ਜੂ ਬਈ।
ਹਫਤਾ ਲੈ ਜੂ। ਕੀ ਰਿਕਾਰਡ ਆ ਦੁੱਧ ਦਾ ਬਾਈ?
22 ਲੀਟਰ ਦਿੱਤਾ ਬਈ ਪਿਛਲੇ ਸੂਏ।
22 ਲੀਟਰ ਦਿੱਤਾ। ਅਡਰ ਬਾਈ ਨੇੜ ਤੋਂ ਚੈੱਕ ਕਰਵਾਉਂਦੇ ਆ, ਢਿੱਲਾਂ ਬਹੁਤ ਪਈਆਂ ਨੇ।
ਆਪਾਂ 22 ਮੰਨ ਕੇ ਦੇਣੀ ਆ।
ਅਡਰ ਦੀ ਕੁਆਲਿਟੀ ਚੈੱਕ ਕਰੋ ਬਾਈ, ਕਿਆ ਬਾਤ ਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਦੇਖੋ, ਬਰੀਕੀ ਬਰੂਕੀ ਚ ਵੈੜ ਬਹੁਤ ਆ, ਹਜੇ ਬਣੂਗੀ, ਕੱਚੀ ਕੱਚੀ ਆ।
ਠੰਡੀ ਸੀ ਆ ਬਈ ਬਾਕੀ।
ਲੈ ਮਾਓ ਇਹਨਾਂ ਬਾਈ ਹੱਥ ਲਾਈ ਜਾਂਦਾ ਥਣਾਂ ਨੂੰ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬੜਾ ਚੰਗਾ, ਵੱਡੀ ਨਾੜ ਵੀ ਦੁੱਧ ਵਾਲੀ ਆ, ਦੇ ਸਕਦੇ ਬਹੁਤ ਚੰਗੀ ਆ ਬਾਈ। ਤੇ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਖੋਲ ਲਾ ਬਾਈ, ਤੋਰ ਕੇ ਦਿਖਾ ਦਈਏ। ਰੰਗ ਰੂਪ ਚੰਗਾ, ਚੰਗੀ ਆ ਵੈੜ, ਕੱਦ ਵੱਡ ਚੰਗਾ ਗਾ, ਦੁੱਧ ਚੰਗਾ ਪਾ ਦੂਗੀ, ਕੁਆਲਿਟੀ ਚੰਗੀ ਆ ਵੈੜ ਦੀ। ਮੁੱਲ ਕੀ ਰੱਖਿਆ ਬਾਈ ਨੇ ਇਹਦਾ?
ਮੁੱਲ ਵੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਜਾਇਜ਼ ਹੋਊਗਾ ਵੀ ਜਮਾਂ।
ਠੀਕ ਆ, ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ। ਚੰਗੀ ਆ ਵੈੜ, ਥਣ ਲੇਵਾ ਕਮਾਲ ਦਾ, ਕੱਚੀ ਕੱਚੀ ਆ ਬਾਈ, ਹਜੇ ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।